ਹਾਲੇਲੂਇਆ। ਸੋ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਅੱਜ ਦੇ ਬਹੁਤ ਹੀ ਖੂਬਸੂਰਤ ਦਿਨ ਦੇ ਲਈ, ਬਰਕਤ ਵਾਲੇ ਦਿਨ ਦੇ ਲਈ ਜੋ ਪਰਮੇਸ਼ਵਰ ਨੇ ਸਾਡੀਆਂ ਜ਼ਿੰਦਗੀਆਂ ਵਿੱਚ ਬਖਸ਼ ਦਿੱਤਾ। ਪਿਛਲੇ ਦਿਨਾਂ ਵਿੱਚ ਪਰਮੇਸ਼ਵਰ ਨੇ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦਿਆਂ ਰੱਖਿਆ ਔਰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ। ਹਾਲੇਲੂਇਆ। ਵੈਰੀ ਨੇ ਬੜਾ ਜ਼ੋਰ ਲਾਇਆ ਹੋਊਗਾ, ਪਰ ਪਰਮੇਸ਼ਵਰ ਨੇ ਫਤਿਹ ਸਾਨੂੰ ਦਿੱਤੀ ਆ। ਹਾਲੇਲੂਇਆ। ਸੋ ਅੱਜ ਆਪਾਂ ਪਰਮੇਸ਼ਵਰ ਦੇ ਵਚਨ ਵਿੱਚੋਂ ਜੋ ਸਿੱਖਣਾ ਆ, ਉਹ ਵਚਨ ਆ ਕਿ ਪਰਮੇਸ਼ਵਰ ਦੀ ਦਇਆ ਹੀ ਸਾਡੇ ਲਈ ਬਥੇਰੀ ਆ। ਹਾਲੇਲੂਇਆ। ਬਹੁਤ ਕੁਝ ਆਪਾਂ ਪਰਮੇਸ਼ਵਰ ਤੋਂ ਮੰਗਦੇ ਰਹਿੰਦੇ ਆ, ਪਰ ਜੇ ਪਰਮੇਸ਼ਵਰ ਦੀ ਦਇਆ ਸਾਡੇ ਜੀਵਨ ਵਿੱਚ ਨਹੀਂ ਆ ਤੇ ਜਿੰਨੀਆਂ ਮਰਜ਼ੀ ਚੀਜ਼ਾਂ ਸਾਡੇ ਜੀਵਨ ਵਿੱਚ ਹੋਣ, ਉਹਨਾਂ ਚੀਜ਼ਾਂ ਦਾ ਜੀਵਨ ਵਿੱਚ ਅਸੀਂ ਆਨੰਦ ਨਹੀਂ ਲੈ ਸਕਦੇ। ਪਰ ਜੇ ਪਰਮੇਸ਼ਵਰ ਦੀ ਦਇਆ ਆ ਸਾਡੇ ਜੀਵਨ ਵਿੱਚ, ਤਾਂ ਉਹ ਥੋੜੇ ਨੂੰ ਵੀ ਬਹੁਤਾ ਬਣਾਉਣ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਫਿਰ ਉਹ ਸਾਡੀ ਕੁੱਪੀ ਚੋਂ ਤੇਲ ਨਹੀਂ ਮੁੱਕਣ ਦਿੰਦਾ ਤੇ ਨਾ ਸਾਡੀ ਮੱਟੀ ਚੋਂ ਆਟਾ ਹੀ ਮੁੱਕਦਾ ਆ, ਕਿਉਂਕਿ ਉਹਦੀ ਕਿਰਪਾ ਸਾਡੇ ਉੱਤੇ ਹੁੰਦੀ ਆ। ਹਾਲੇਲੂਇਆ। ਪਰ ਜੇ ਬਹੁਤ ਚੀਜ਼ਾਂ ਆ ਸਾਡੇ ਕੋਲ, ਉਹਦੀ ਕਿਰਪਾ ਨਹੀਂ ਆ, ਤਾਂ ਮੇਜ਼ ਖਾਣਿਆਂ ਨਾਲ ਭਰੇ ਹੁੰਦੇ ਆ, ਪਰ ਡਾਕਟਰ ਖਾਣ ਤੋਂ ਮਨਾ ਕਰ ਦਿੰਦੇ ਆ। ਇਸ ਲਈ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਉਹਦੀ ਦਇਆ ਮੰਗਣੀ ਚਾਹੀਦੀ ਆ, ਕਿਉਂਕਿ ਜੇ ਉਹਦੀ ਦਇਆ ਸਾਡੇ ਉੱਤੇ ਆ, ਜੇ ਉਹਦੀ ਕਿਰਪਾ ਸਾਡੇ ਉੱਤੇ ਆ, ਤਾਂ ਫਿਰ ਅਸੀਂ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਵੱਡੇ ਤੋਂ ਵੱਡੇ ਮੁਕਾਮ ਨੂੰ ਹਾਸਲ ਕਰ ਸਕਦੇ ਹਾਂ। ਕੁਛ ਵੀ ਇਸ ਸੰਸਾਰ ਵਿੱਚ ਇਹੋ ਜਿਹਾ ਨਹੀਂ ਆ ਜਿਹਦੀ ਤੁਸੀਂ ਪ੍ਰਾਪਤੀ ਨਹੀਂ ਕਰ ਸਕਦੇ। ਕੋਈ ਕੰਮ ਇਹੋ ਜਿਹਾ ਨਹੀਂ ਆ ਜਿਹੜੇ ਕੰਮ 'ਚ ਤੁਸੀਂ ਸਫਲ ਨਹੀਂ ਹੋ ਸਕਦੇ। ਬਸ ਤੁਹਾਡੇ ਨਾਲ ਪਰਮੇਸ਼ਵਰ ਦਾ ਕਿਰਪਾ ਵਾਲਾ ਹੱਥ ਹੋਣਾ ਚਾਹੀਦਾ ਆ, ਤੇ ਫਿਰ ਕੋਈ ਵੈਰੀ ਦੀ ਸ਼ਕਤੀ ਤੇ ਕੋਈ ਇਨਸਾਨ ਦੀ ਸ਼ਕਤੀ ਤੁਹਾਨੂੰ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦੀ। ਹਾਲੇਲੂਇਆ। ਕਈ ਵਾਰੀ ਅਸੀਂ ਆਪਣੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ, ਬਜ਼ੁਰਗ ਹੋ ਗਿਆ ਆ ਜਾਂ ਸਰੀਰ ਜਿਹੜਾ ਆ ਉਹ ਕਾਬਲ ਨਹੀਂ ਆ। ਕਈ ਵਾਰੀ ਲੱਗਦਾ ਕਿ ਕਿਸੇ ਇਨਸਾਨ ਨੂੰ ਲੱਗ ਸਕਦਾ ਕਿ ਉਹ ਹੈਂਡੀਕੈਪ ਆ, ਜਾਂ ਕਿਸੇ ਨੂੰ ਲੱਗ ਸਕਦਾ ਮੇਰੇ ਕੋਲੇ ਤਾਂ ਔਲਾਦ ਨਹੀਂ ਆ, ਜੇ ਮੇਰੀ ਔਲਾਦ ਹੁੰਦੀ ਤਾਂ ਉਹਨੇ ਮੈਨੂੰ ਬਹੁਤ ਸੁੱਖ ਦੇਣਾ ਸੀਗਾ, ਤੇ ਹੁਣ ਬਜ਼ੁਰਗੀ 'ਚ ਮੈਨੂੰ ਕੌਣ ਸੰਭਾਲੂਗਾ। ਹੋਰ ਵੀ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੁਹਾਡੇ ਮਨ ਦੇ ਉੱਤੇ ਹੋ ਸਕਦੀਆਂ ਆ। ਪਰ ਜੇ ਪਰਮੇਸ਼ਵਰ ਤੁਹਾਡੇ ਜੀਵਨ ਦੇ ਉੱਤੇ ਮਿਹਰਬਾਨ ਆ, ਤੇ ਇਹਨਾਂ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਕੱਢਣਾ ਉਹਦੇ ਲਈ ਕੋਈ ਵੱਡਾ ਕੰਮ ਨਹੀਂ ਆ। ਉਹ ਤੁਹਾਡੀਆਂ ਸੁੱਤੇ ਪਿਆਂ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਕਰ ਸਕਦਾ ਆ। ਔਰ ਬਾਈਬਲ ਇਦਾਂ ਦੀਆਂ ਉਦਾਹਰਨਾਂ ਦੇ ਨਾਲ ਭਰਿਆ ਹੋਇਆ ਆ ਕਿ ਜਿਨ੍ਹਾਂ ਦੇ ਜੀਵਨ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਕਮੀਆਂ ਸੀ, ਵੱਖ-ਵੱਖ ਗਲਤੀਆਂ ਸੀ, ਐਬ ਸੀ, ਪਰ ਪਰਮੇਸ਼ਵਰ ਨੇ ਉਹਨਾਂ ਨੂੰ ਚੁੱਕਿਆ ਉੱਪਰ ਔਰ ਪਾਤਸ਼ਾਹਾਂ ਦੇ ਬਰਾਬਰ ਤੇ ਲਿਆਂਦਾ, ਸਗੋਂ ਪਾਤਸ਼ਾਹ ਬਣਾਇਆ। ਜੇ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਆ, ਜਿਹੜਾ ਯਾਕੂਬ ਆ, ਉਹਦੇ ਕਰੈਕਟਰ ਨੂੰ ਦੇਖੀਏ ਤੇ ਕਿਤੇ ਨਾ ਕਿਤੇ ਉਹਦਾ ਕਰੈਕਟਰ ਇੱਕ ਧੋਖੇਬਾਜ਼ ਦਾ ਕਰੈਕਟਰ ਨਜ਼ਰ ਆਉਂਦਾ ਆ। ਉਹ ਇੱਕ ਧੋਖੇਬਾਜ਼ ਗਿਣਿਆ ਜਾ ਸਕਦਾ ਆ। ਇਸੇ ਤਰ੍ਹਾਂ ਜਿਹੜਾ ਪਤਰਸ ਸੀਗਾ, ਪ੍ਰਭੂ ਯਿਸੂ ਮਸੀਹ ਦਾ ਚੇਲਾ, ਉਹ ਗੁੱਸੇਖੋਰ ਬਹੁਤ ਸੀ, ਉਹਨੂੰ ਬਹੁਤ ਛੇਤੀ ਗੁੱਸਾ ਆ ਜਾਂਦਾ ਸੀਗਾ। ਅਸੀਂ ਇਹਨਾਂ ਚੀਜ਼ਾਂ ਵਿੱਚੋਂ ਦੇਖਣਾ ਕਿ ਅਸੀਂ ਕਿਹੜੀਆਂ ਚੀਜ਼ਾਂ ਦੇ ਵਿੱਚ ਫਸੇ ਆ। ਦਾਊਦ, ਉਹਦੀ ਲਾਈਫ ਦੇ ਵਿੱਚ ਗੈਰ ਔਰਤ ਦਾ ਇੱਕ ਮਸਲਾ ਸੀਗਾ, ਜਿਹਦਾ ਕਰਕੇ ਉਹਨੇ ਬੇਦੋਸ਼ਾ ਖੂਨ ਵੀ ਕਰਵਾਇਆ। ਤੇ ਪੌਲੁਸ, ਉਹ ਤਾਂ ਕਲੀਸਿਆ ਨੂੰ ਵੱਢਦਾ ਟੁੱਕਦਾ ਤੇ ਕਤਲ ਕਰ ਦਿੰਦਾ ਸੀ। ਤੁਸੀਂ ਸੋਚੋ ਕਿ ਬਾਈਬਲ ਕਿੰਨਾ ਖਰਾ ਤੇ ਪਵਿੱਤਰ ਗ੍ਰੰਥ ਆ। ਇਹਨੇ ਆਪਣੇ ਲੋਕਾਂ ਦੇ ਐਬਾਂ ਨੂੰ ਜੱਗ ਅੱਗੇ ਜ਼ਾਹਿਰ ਕੀਤਾ ਆ। ਇਦਾਂ ਦਾ ਕੋਈ ਵੀ ਇਨਸਾਨ ਨਹੀਂ ਹੈ ਇਸ ਧਰਤੀ ਉੱਤੇ ਹੋਇਆ ਜਿਹਦੀ ਜ਼ਿੰਦਗੀ ਵਿੱਚ ਕੋਈ ਐਬ ਨਾ ਹੋਵੇ, ਜਿਹਦੀ ਜ਼ਿੰਦਗੀ ਵਿੱਚ ਕੋਈ ਗੜਬੜ ਨਾ ਹੋਵੇ, ਕੋਈ ਮਸਲਾ ਨਾ ਹੋਵੇ। ਪਰ ਬਹੁਤ ਲੋਕੀ ਆ ਜਿਹੜੇ ਸਿਰਫ ਆਪਣੀਆਂ ਚੰਗੀਆਂ ਚੰਗੀਆਂ ਚੀਜ਼ਾਂ ਹੀ ਬਿਆਨ ਕਰਦੇ ਆ, ਮਾੜੀਆਂ ਨੂੰ ਲੁਕੋ ਲੈਂਦੇ ਆ। ਪਰ ਪਵਿੱਤਰ ਬਾਈਬਲ ਇੱਕ ਇਹੋ ਜਿਹਾ ਗ੍ਰੰਥ ਆ, ਇੱਕ ਇਹੋ ਜਿਹੀ ਪਵਿੱਤਰ ਪੁਸਤਕ ਆ, ਜਿਨੇ ਆਪਣੇ ਲੋਕਾਂ ਦੇ ਐਬ ਜਿਹੜੇ ਆ ਉਹ ਜ਼ਾਹਿਰ ਕੀਤੇ, ਇਸ ਲਈ ਕਿ ਜਿਨ੍ਹਾਂ ਦੇ ਅੰਦਰ ਉਦਾਂ ਦੇ ਸਮਝ ਲੱਗ ਜਾਵੇ ਕਿ ਭਾਵੇਂ ਤੁਹਾਡੇ ਅੰਦਰ ਐਬ ਆ, ਪਰ ਪਰਮੇਸ਼ਵਰ ਤੁਹਾਨੂੰ ਖਰਾ ਬਣਾਉਣ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਪਵਿੱਤਰ ਬਾਈਬਲ ਨੇ ਆਪਣੇ ਲੋਕਾਂ ਦੇ ਐਬ ਜਿਹੜੇ ਆ ਨਾ, ਉਹ ਲਿਖਣ ਵਾਲੇ ਨੂੰ ਇਹ ਨਹੀਂ ਕਿਹਾ ਕਿ ਇਹਨਾਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਲਿਖ ਦੇ, ਮਾੜੀਆਂ ਲੁਕੋ ਲਾ, ਕੱਟ ਦੇ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਇਦਾਂ ਕਹਿੰਦੇ, ਤੁਹਾਡਾ ਦਾਊਦ, ਉਹਨੇ ਔਰਤ ਪਿੱਛੇ ਉਸ ਔਰਤ ਦਾ ਬੰਦਾ ਮਰਵਾ ਦਿੱਤਾ। ਹਾਂਜੀ, ਸਾਡੇ ਦਾਊਦ ਨੇ ਇਦਾਂ ਕੀਤਾ। ਤੇ ਸਾਡਾ ਦਾਊਦ ਆਪਣੀ ਗਲਤੀ ਦਾ ਜਦੋਂ ਉਹਨੂੰ ਪਛਤਾਵਾ ਹੋਇਆ ਤੇ ਨੱਕ ਵੀ ਉਹਨੇ ਪਰਮੇਸ਼ਵਰ ਦੇ ਅੱਗੇ ਰਗੜਿਆ ਤੇ ਰੋ ਰੋ ਕੇ ਪਸ਼ਚਾਤਾਪ ਕੀਤਾ, ਉਹਨੇ ਫੇਰ ਰੁੱਸੇ ਰੱਬ ਨੂੰ ਮਨਾ ਲਿਆ। ਗਲਤੀ ਕਿਸੇ ਵੀ ਤਖਤੋ ਤਾਜ ਦੇ ਮਾਲਕ ਕੋਲੋਂ ਹੋ ਸਕਦੀ ਆ, ਪਰ ਜੇ ਕੋਈ ਆਪਣੀ ਗਲਤੀ ਨੂੰ ਮੰਨ ਕੇ ਪਸ਼ਚਾਤਾਪ ਕਰ ਲਵੇ ਤੇ ਪਰਮੇਸ਼ਵਰ ਮਿਹਰਬਾਨ ਆ। ਆਪਣੀ ਗਲਤੀ ਵਿੱਚ ਹੀ ਨਾ ਫਸੇ ਰਵੋ, ਪਰ ਆਪਣੀ ਗਲਤੀ ਤੇ ਪਸ਼ਚਾਤਾਪ ਕਰੋ ਤੇ ਪਰਮੇਸ਼ਵਰ ਦੀ ਕਿਰਪਾ ਨੂੰ ਵਾਪਸ ਆਪਣੇ ਜੀਵਨ ਵਿੱਚ ਲੈ ਲਓ। ਅਗਰ ਦਾਊਦ ਦੇ ਕੋਲੋਂ ਗਲਤੀ ਹੋਈ ਤਾਂ ਦਾਊਦ ਨੂੰ ਇੱਕ ਵੱਡੀ ਕੀਮਤ ਵੀ ਅਦਾ ਕਰਨੀ ਪਈ। ਦਾਊਦ ਦਾ ਬੇਟਾ ਮਾਰਿਆ ਗਿਆ।
ਉਹਦਾ ਪੁੱਤਰ ਮਰ ਗਿਆ। ਸੋ ਇੱਕ ਹੀ ਪੱਖ ਨਹੀਂ ਦੇਖਣਾ, ਪਰ ਅਗਰ ਉਹਨਾਂ ਦੇ ਗੁਨਾਹ ਬਾਈਬਲ ਦੇ ਵਿੱਚ ਲਿਖੇ ਹੋਏ ਆ ਤੇ ਉਹ ਸਾਨੂੰ ਸਿਖਾਉਣ ਵਾਸਤੇ ਆ। ਅਗਰ ਪੌਲੁਸ ਦੇ ਬਾਰੇ ਵਿੱਚ ਦੱਸਿਆ ਆ ਕਿ ਜਦ ਤੱਕ ਉਹ ਸੌਲੁਸ ਸੀਗਾ, ਉਹ ਕੱਟੜਵਾਦੀ ਸੀਗਾ ਔਰ ਉਹ ਕਲੀਸਿਆ ਨੂੰ ਫੜਦਾ ਸੀ, ਕੁੱਟਦਾ ਮਾਰਦਾ ਸੀ, ਕਤਲ ਵੀ ਕਰ ਦਿੰਦਾ ਸੀ। ਔਰ ਜਿਸ ਦਿਨ ਉਹਦਾ ਇਨਕਾਊਂਟਰ ਪਰਮੇਸ਼ਵਰ ਦੇ ਨਾਲ ਹੋਇਆ, ਉਸ ਦਿਨ ਵੀ ਉਹ ਦਮਿਸ਼ਕ ਨੂੰ ਜਾ ਰਿਹਾ ਸੀ। ਕਹਿੰਦਾ ਸੀ ਜਿਹੜੇ ਇਸ ਪੰਥ ਦੇ ਲੋਕੀ ਆ, ਭਾਵੇਂ ਮਰਦ ਜਾਂ ਔਰਤਾਂ ਹੋਣ, ਕਹਿੰਦਾ ਬੰਨ੍ਹ ਕੇ ਲੈ ਕੇ ਆਉਣੇ ਯਰੂਸ਼ਲਮ ਨੂੰ, ਛੱਡਣੇ ਨਹੀਂ। ਪਰ ਉਹਦਾ ਇਨਕਾਊਂਟਰ ਪਰਮੇਸ਼ਵਰ ਦੇ ਨਾਲ ਹੋਇਆ। ਐਸੀ ਰੋਸ਼ਨੀ ਉਹਦੇ ਚਾਰ ਚੁਫੇਰੇ ਚਮਕੀ ਕਿ ਉਹਦੇ ਅੰਦਰਲੇ ਸਾਰੇ ਅੰਧਕਾਰ ਨੂੰ ਖਤਮ ਕਰ ਦਿੱਤਾ ਤੇ ਉਹ ਚੁਣਿਆ ਗਿਆ ਪਰਮੇਸ਼ਵਰ ਦੇ ਕੰਮ ਲਈ। ਉਹੀ ਸੌਲੁਸ ਜਦੋਂ ਪੌਲੁਸ ਬਣ ਗਿਆ ਤੇ ਵੱਖ-ਵੱਖ ਦੇਸ਼ਾਂ ਵਿੱਚ, ਵੱਖ-ਵੱਖ ਰਾਜਾਂ ਵਿੱਚ, ਵੱਖ-ਵੱਖ ਹਕੂਮਤਾਂ ਦੇ ਅੱਗੇ ਉਹਨੂੰ ਪ੍ਰਚਾਰ ਕਰਨ ਦਾ ਮੌਕਾ ਮਿਲਿਆ। ਬਹੁਤ ਜ਼ਿਆਦਾ ਉਹਨੇ ਪ੍ਰਚਾਰ ਕੀਤਾ, ਪਰ ਬਹੁਤ ਵਾਰੀ ਉਹਨੂੰ ਵੱਡੇ ਵੱਡੇ ਦੁੱਖ ਵੀ ਝੱਲਣੇ ਪਏ। ਉਹ ਸਿਰਫ ਦੁੱਖ ਦੇਣ ਵਾਲਾ ਹੀ ਨਹੀਂ ਹੋਇਆ, ਦੁੱਖ ਝੱਲਣ ਵਾਲਾ ਵੀ ਹੋਇਆ। ਹਾਲੇਲੂਇਆ। ਗਿਦਿਓਨ ਜਿਹੜਾ ਸੀਗਾ, ਜਿਹਨੂੰ ਅਸੀਂ ਗਿਡੀਅਨ ਕਹਿੰਦੇ ਆ, ਉਹ ਆਲ ਦਾ ਟਾਈਮ ਆਪਣੇ ਆਪ ਨੂੰ ਅਸੁਰੱਖਿਅਤ ਸਮਝਦਾ ਸੀ, ਇਨਸਿਕਿਉਰ ਰਹਿੰਦਾ ਸੀਗਾ ਉਹ। ਉਹਨੂੰ ਲੱਗਦਾ ਸੀਗਾ ਕਿ ਉਹ ਕਮਜ਼ੋਰ ਆ, ਉਹ ਕਿਸੇ ਨਾਲ ਭਿੜ ਨਹੀਂ ਸਕਦਾ, ਕਿਸੇ ਦਾ ਸਾਹਮਣਾ ਨਹੀਂ ਕਰ ਸਕਦਾ। ਪਰ ਪਰਮੇਸ਼ਵਰ ਦੇ ਸਾਮਰਥ ਦੇ ਨਾਲ ਪਰਮੇਸ਼ਵਰ ਨੇ ਉਹਨੂੰ ਇੱਕ ਯੋਧਾ ਬਣਾਇਆ ਤੇ ਪਰਮੇਸ਼ਵਰ ਨੇ ਉਹਦਾ ਨਾਮ ਜਿਹੜਾ ਆ ਸੂਰਬੀਰਾਂ ਦੇ ਵਿੱਚ ਦਰਜ ਕੀਤਾ। ਹਾਲੇਲੂਇਆ। ਅਗਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਇਨਸਿਕਿਉਰ ਆ, ਤੁਹਾਡੇ ਕੋਲੇ ਸੁਰੱਖਿਆ ਨਹੀਂ ਆ, ਤੁਸੀਂ ਕਿਸੇ ਦੇ ਸਾਹਮਣੇ ਨਹੀਂ ਖੜੇ ਹੋ ਸਕਦੇ, ਬਸ ਤੁਸੀਂ ਆਪਣੇ ਜੀਵਨ ਵਿੱਚ ਪਰਮੇਸ਼ਵਰ ਨੂੰ ਲੈ ਲਵੋ। ਉਹ ਤੁਹਾਡੇ ਸਾਹਮਣੇ ਸਿਰ ਚੱਕਣ ਵਾਲਿਆਂ ਦੇ ਗੋਡੇ ਲਵਾਉਣ ਦੀ ਤਾਕਤ ਰੱਖਦਾ ਆ।
ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸ਼ਰਾਬ ਪੀਂਦੇ ਆ, ਅਸੀਂ ਨੂਹ ਨੂੰ ਦੇਖਦੇ ਆ, ਉਹ ਕਦੀ-ਕਦੀ ਸੇਵਨ ਕਰ ਲੈਂਦਾ ਸੀ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸ਼ਰਾਬ ਪੀਂਦੇ ਆ, ਤੁਹਾਨੂੰ ਸੁਰਤ ਨਹੀਂ ਆ, ਤੁਹਾਨੂੰ ਚੇਤੇ ਭੁੱਲ ਜਾਂਦਾ, ਤੁਸੀਂ ਸ਼ਾਇਦ ਕਿਸੇ ਕੰਮ ਨਹੀਂ ਆ ਸਕਦੇ, ਇੱਕ ਵਾਰੀ ਪਰਮੇਸ਼ਵਰ ਨੂੰ ਆਪਣੇ ਜੀਵਨ ਵਿੱਚ ਸਵੀਕਾਰ ਕਰਕੇ ਦੇਖੋ ਮਨ ਤੋਂ, ਤੇ ਆਪਣੀਆਂ ਐਸੀਆਂ ਪਲੈਨਿੰਗਸ ਤੁਹਾਡੇ ਹਿਰਦੇ ਵਿੱਚ ਪਾਊਗਾ ਕਿ ਦੁਨੀਆ ਭਾਵੇਂ ਨਾਸ਼ ਹੋ ਜਾਏ, ਤੁਸੀਂ ਸਮੇਤ ਪਰਿਵਾਰ ਦੇ ਬਚਾਏ ਜਾਓਗੇ। ਹਾਲੇਲੂਇਆ। ਸੋ ਪਰਮੇਸ਼ਵਰ ਅਤ ਮਹਾਨ ਆ ਔਰ ਬਹੁਤ ਵੱਡੇ ਵੱਡੇ ਕੰਮ ਕਰਨ ਦੀ ਤਾਕਤ ਰੱਖਦਾ ਆ। ਜਦੋਂ ਅਸੀਂ ਮਰੀਅਮ ਤੇ ਮਾਰਥਾ ਨੂੰ ਦੇਖਦੇ ਆ ਤਾਂ ਇੱਕਦਮ ਉਹਨਾਂ ਦੀ ਸਟੋਰੀ ਵਿੱਚੋਂ ਸਾਨੂੰ ਚਿੰਤਾ ਜਾਂ ਵਿਭਚਾਰ ਦੀ ਝਲਕ ਜਿਹੜੀ ਆ ਉਹ ਨਜ਼ਰ ਆਉਂਦੀ ਆ। ਸਾਡੇ ਵਿੱਚ ਵੀ ਬਹੁਤ ਸਾਰੇ ਕਰੈਕਟਰ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਲੋਕੀ ਉਹਨਾਂ ਨੂੰ ਇਦਾਂ ਦਾ ਹੀ ਕੁਝ ਸਮਝਦੇ ਹੋਣ ਕਿ ਇਹ ਤਾਂ ਵਿਭਚਾਰੀ ਆ, ਇਹਦੀ ਨਜ਼ਰ ਚੰਗੀ ਨਹੀਂ ਆ, ਇਹਦਾ ਮਨ ਚੰਗਾ ਨਹੀਂ ਆ, ਜਾਂ ਇਹ ਚੱਤੋ ਪੈਰ ਚਿੰਤਾ ਹੀ ਕਰਦਾ ਰਹਿੰਦਾ ਆ। ਇੱਕ ਵਾਰੀ ਯਿਸੂ ਨੂੰ ਆਪਣੇ ਜੀਵਨ ਵਿੱਚ ਆਉਣ ਦਿਓ। ਜਿੱਥੇ ਯਿਸੂ ਦਾ ਨਾਮ ਲਿਆ ਜਾਂਦਾ ਨਾ, ਉੱਥੇ ਨਾਲ ਮਰੀਅਮ ਦਾ ਵੀ ਨਾਮ ਲਿਆ ਜਾਂਦਾ ਆ। ਹਾਲੇਲੂਇਆ। ਉੱਥੇ ਮਾਰਥਾ ਦਾ ਵੀ ਜ਼ਿਕਰ ਕੀਤਾ ਜਾਂਦਾ ਆ। ਸਾਡਾ ਪਰਮੇਸ਼ਵਰ ਇੱਥੇ ਕੀ ਬਸ ਨਹੀਂ ਕਰਦਾ। ਤੁਹਾਨੂੰ ਲੱਗਦਾ ਮੈਂ ਮੰਜੇ ਤੇ ਪਿਆ ਕੀ ਕਰ ਸਕਦਾ ਆ, ਮੇਰੇ ਗੋਡੇ ਦੁਖਦੇ ਆ, ਮੇਰੇ ਮੋਢੇ ਦੁਖਦੇ ਆ, ਹੱਥ ਦੁਖਦੇ ਆ, ਮੈਂ ਕਿੱਦਾਂ ਸੇਵਾ ਕਰ ਸਕਦਾ, ਮੈਂ ਕੀ ਕਰ ਸਕਦਾ? ਮਨ ਬਣਾਓ। ਉਹ ਤਾਂ ਲਾਜ਼ਰ ਨੂੰ ਕਬਰ ਵਿੱਚੋਂ ਆਵਾਜ਼ ਮਾਰਦਾ ਤੇ 4 ਦਿਨਾਂ ਦੇ ਮੁਰਦੇ ਨੂੰ ਜਿੰਦਾ ਕਰਕੇ ਆਪਣੀ ਮਹਿਮਾ ਦੇ ਲਈ ਖੜਾ ਕਰ ਲੈਂਦਾ ਆ। ਤੁਹਾਡੇ ਸਾਹ ਚੱਲਦੇ ਆ। ਤੁਹਾਨੂੰ ਪਤਾ ਜਦੋਂ ਲਾਜ਼ਰ ਕਬਰ ਦੇ ਵਿੱਚੋਂ ਜਿੰਦਾ ਹੋ ਕੇ ਬਾਹਰ ਆਇਆ ਤਾਂ ਬਾਕੀ ਦੀ ਸਾਰੀ ਜ਼ਿੰਦਗੀ ਉਹਨੇ ਇਵੈਂਜਲਿਜ਼ਮ ਕੀਤਾ, ਸਾਰੀ ਜ਼ਿੰਦਗੀ ਉਹਨੇ ਪ੍ਰਚਾਰ ਕੀਤਾ ਪਰਮੇਸ਼ਵਰ ਦੀ ਮਹਿਮਾ ਦਾ। ਔਰ ਵਚਨ ਵਿੱਚ ਲਿਖਿਆ ਲੋਕ ਉਹਨੂੰ ਮਾਰਨ ਨੂੰ ਫਿਰਦੇ ਸੀ ਕਿ ਜਿਹੜਾ ਪ੍ਰਚਾਰ ਇਹ ਕਰਦਾ ਆ, ਜੇ ਉਹ ਹੋਰ ਲੋਕਾਂ ਤੱਕ ਪਹੁੰਚਿਆ ਤੇ ਇਹਨਾਂ ਦੀ ਗਿਣਤੀ ਵੱਧ ਜਾਣੀ ਆ। ਅੱਜ ਵਿਰੋਧ ਤੁਹਾਡਾ ਨਹੀਂ ਕੀਤਾ ਜਾ ਰਿਹਾ, ਉਹ ਆਪਣੇ ਹੀ ਡਰ ਨਾਲ ਲੜ ਰਹੇ ਆ, ਕੋਈ ਤੁਹਾਡੇ ਨਾਲ ਨਹੀਂ ਲੜਦਾ। ਉਹ ਆਪਣੇ ਅੰਦਰ ਇਨਸਿਕਿਉਰ ਆ, ਆਪਣੇ ਡਰ ਦੇ ਨਾਲ ਲੜਦੇ ਆ ਕਿ ਜੇ ਇਹਨਾਂ ਨੇ ਕਿਸੇ ਨੂੰ ਖੁਸ਼ਖਬਰੀ ਸੁਣਾਈ, ਜੇ ਇਹਨਾਂ ਨੇ ਗਵਾਹੀ ਦਿੱਤੀ, ਜੇ ਇਹਨਾਂ ਦਾ ਪੋਸਟਰ ਕਿਤੇ ਲੱਗ ਗਿਆ, ਇਹਨਾਂ ਦੀ ਗਿਣਤੀ ਵੱਧ ਜਾਣੀ ਆ। ਉਹ ਆਪਣੇ ਹੀ ਡਰ ਨਾਲ ਲੜਦੇ ਆ, ਤੁਹਾਡੇ ਨਾਲ ਕੋਈ ਨਹੀਂ ਲੜਦਾ। ਕੰਧ ਤੇ ਲੱਗਾ ਹੋਇਆ ਪੋਸਟਰ ਕਿਸੇ ਨੂੰ ਗਾਲਾਂ ਨਹੀਂ ਕੱਢਦਾ। ਫਿਰ ਉਹ ਪੋਸਟਰ ਫਾੜਿਆ ਜਾਂਦਾ ਆ, ਉਹਨਾਂ ਨੂੰ ਉਸ ਪੋਸਟਰ ਤੋਂ ਡਰ ਲੱਗਦਾ ਆ, ਇਸ ਲਈ ਉਹ ਉਸ ਪੋਸਟਰ ਨੂੰ ਵੀ ਬਰਦਾਸ਼ਤ ਨਹੀਂ ਕਰ ਸਕਦੇ। ਤਾਂ ਸੋਚੋ, ਜਿਹੜਾ ਉਸ ਪੋਸਟਰ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਉਹ ਤੁਹਾਡੇ ਪਰਮੇਸ਼ਵਰ ਦਾ ਜਲਾਲ ਕਿਵੇਂ ਝੱਲ ਸਕਦਾ ਆ? ਹਾਲੇਲੂਇਆ। ਸਾਡੇ ਪਰਮੇਸ਼ਵਰ ਦੀ ਮਹਿਮਾ ਦੇ ਲੱਗੇ ਹੋਏ ਪੋਸਟਰਾਂ ਤੋਂ ਇਨਸਾਨ ਡਰਦੇ ਆ, ਤਾਂ ਹੀ ਤਾਂ ਯਿਸੂ ਨਾਮ 'ਚ ਭੂਤ ਨਿਕਲ ਜਾਂਦੇ ਆ। ਇੱਥੇ ਤਾਂ ਕਾਗਜ਼ਾਂ ਤੋਂ ਵੀ ਰੱਬ ਕਰਾਮਾਤਾਂ ਕਰਾਈ ਜਾਂਦਾ, ਅਸੀਂ ਤਾਂ ਫੇਰ ਬੰਦੇ ਆ। Hallelujah, hallelujah. ਜਾਣਦੇ ਹੋ ਪਰਮੇਸ਼ਵਰ ਦੀ ਸਮਰੱਥ ਨੂੰ? ਉਹ ਕਾਗਜ਼ਾਂ ਤੋਂ ਵੀ ਕਮਾਲ ਕਰਾਉਂਦਾ ਆ। ਅਸੀਂ ਉਹਦੇ ਹੱਥਾਂ ਦੀ ਰਚਨਾ ਆ। ਇਸ ਲਈ ਆਪਣੇ ਆਪ ਨੂੰ ਆਰਡੀਨਰੀ ਨਾ ਸਮਝੋ, ਸਧਾਰਨ ਨਾ ਸਮਝੋ। ਤੁਸੀਂ ਬੜੇ ਖਾਸ ਹੋ। ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਇੱਕ ਬਹੁਤ ਵੱਡੀ ਯੋਜਨਾ ਆ, ਬਹੁਤ ਜ਼ਿਆਦਾ ਵੱਡੀ ਯੋਜਨਾ ਆ, ਤੇ 2025 ਦੇ ਵਿੱਚ ਉਹ ਯੋਜਨਾ ਪੂਰੀ ਹੋਊਗੀ ਯਿਸੂ ਮਸੀਹ ਦੇ ਨਾਮ 'ਚ। ਅੱਜ ਦੀ ਤਰੀਕ ਪਾ ਕੇ ਤੁਸੀਂ ਲਿਖ ਲਿਓ ਕਿ ਜਿਸ ਮਕਸਦ ਦੇ ਲਈ ਤੁਸੀਂ ਇਸ ਧਰਤੀ ਤੇ ਆਏ ਹੋ ਨਾ, ਤੁਹਾਡੇ ਕੰਨਾਂ ਦੇ ਵਿੱਚ ਕੋਈ ਬੋਲ ਕੇ ਦੱਸੂਗਾ ਤੇ ਉਸ ਮਕਸਦ ਨੂੰ ਤੁਸੀਂ ਆਪਣੇ ਜੀਵਨ ਵਿੱਚ ਆਪਣੇ ਆਪ ਨੂੰ ਪੂਰਾ ਕਰਦਿਆਂ ਹੋਇਆਂ ਦੇਖੋਗੇ। ਹਾਲੇਲੂਇਆ। ਸੋ ਆਓ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦੇਖਦੇ ਹਾਂ ਦੂਜਾ ਕਰੰਥੀਆਂ ਨਵੇਂ ਨੇਮ ਦੇ ਵਿੱਚ ਉਹਦਾ 12 ਨੰਬਰ ਅਧਿਆਏ ਤੇ ਉਹਦੀ 7 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ, 10 ਤੱਕ ਦੇਖਾਂਗੇ।
ਅਤੇ ਇਸ ਲਈ ਜੋ ਮੈਂ ਪ੍ਰਕਾਸ਼ ਬਾਣੀਆਂ ਦੀ ਬਹੁਤਾਇਤ ਦੇ ਕਾਰਨ ਹੱਦੋਂ ਬਾਹਰ ਫੁੱਲ ਨਾ ਜਾਵਾਂ, ਮੇਰੇ ਸਰੀਰ ਵਿੱਚ ਇੱਕ ਕੰਡਾ ਚੋਭਿਆ ਗਿਆ, ਅਰਥਾਤ ਸ਼ੈਤਾਨ ਦਾ ਘੱਲਿਆ ਹੋਇਆ, ਭਈ ਉਹ ਮੈਨੂੰ ਹੂਰੇ ਮਾਰੇ, ਤਾਂ ਜੋ ਮੈਂ ਹੱਦੋਂ ਬਾਹਰ ਫੁੱਲ ਨਾ ਜਾਵਾਂ। ਇੱਥੇ ਪਰਮੇਸ਼ਵਰ ਦਾ ਦਾਸ ਪੌਲੁਸ ਆ, ਉਹ ਗੱਲ ਕਰਦਾ ਆ, ਕਹਿੰਦਾ ਕਿ ਉਹ ਪ੍ਰਕਾਸ਼ ਬਾਣੀਆਂ ਦੀ ਵੀ ਜਾਣਕਾਰੀ ਰੱਖਦਾ ਆ। ਜਿਹੜਾ ਪਰਮੇਸ਼ਵਰ ਦਾ ਦਾਸ ਪੌਲੁਸ ਆ, ਉਹਨੂੰ ਬਹੁਤ ਸਾਰੀਆਂ ਬੋਲੀਆਂ ਵੀ ਬੋਲਣੀਆਂ ਆਉਂਦੀਆਂ ਆ ਤੇ ਉਹਦੇ ਕੋਲੇ ਬਾਣੀ ਦਾ ਇਲਮ ਵੀ ਬੜਾ ਆ, ਉਹਨੂੰ ਗਿਆਨ ਵੀ ਬਹੁਤ ਆ, ਕਿਉਂਕਿ ਉਹ ਪਹਿਲਾਂ ਤੋਂ ਹੀ ਸ਼ਰ੍ਹਾ ਦੇ ਸਿਖਾਉਣ ਵਾਲਿਆਂ ਦੇ ਨਾਲ ਰਹਿੰਦਾ ਸੀ। ਉਹ ਬਹੁਤ ਐਜੂਕੇਟਿਡ ਆ, ਉਹ ਸਿੰਗਲ ਆ ਤੇ ਇਸ ਚੀਜ਼ ਦਾ ਵੀ ਉਹਦੇ ਅੰਦਰ ਇੱਕ ਘਮੰਡ ਆ ਕਿ ਮੈਂ ਪਵਿੱਤਰਤਾਈ ਦੇ ਵਿੱਚ ਆ। ਵਿਆਹਿਆ ਹੋਇਆਂ ਨਾਲੋਂ ਉਹ ਆਪਣੇ ਆਪ ਨੂੰ ਜ਼ਿਆਦਾ ਚੰਗਾ ਸਮਝਦਾ ਆ। ਤੇ ਭਵਿੱਖ ਬਾਣੀਆਂ ਵੀ, ਆਉਣ ਵਾਲੇ ਸਮੇਂ ਦੀਆਂ ਪ੍ਰਕਾਸ਼ ਬਾਣੀਆਂ ਵੀ ਉਹਦੇ ਉੱਤੇ ਜ਼ਾਹਿਰ ਹੁੰਦੀਆਂ ਆ। ਪਰ ਕੀ ਕਹਿੰਦਾ? ਮੇਰੇ ਸਰੀਰ ਵਿੱਚ ਇੱਕ ਕੰਡਾ ਚੋਭਿਆ ਆ, ਇੱਕ ਕੁਛ ਉਹਦੀ ਬਾਡੀ ਦੇ ਅੰਦਰ ਕੋਈ ਤਕਲੀਫ ਆ, ਕੋਈ ਕਸ਼ਟ ਆ ਉਹਦੀ ਬਾਡੀ ਦੇ ਅੰਦਰ। ਅਰ ਕੀ ਕਹਿੰਦਾ? ਸ਼ੈਤਾਨ ਦਾ ਘੱਲਿਆ ਹੋਇਆ ਆ ਉਹ ਕੰਡਾ। ਤੁਸੀਂ ਸੋਚ ਕੇ ਦੇਖੋ ਕਿ ਉਹ ਰਾਜਿਆਂ ਦੇ ਅੱਗੇ ਜਾ ਕੇ ਵੀ ਪ੍ਰਚਾਰ ਕਰਦਾ ਆ, ਉਹ ਡਿਫਰੈਂਟ ਡਿਫਰੈਂਟ ਸਟੇਟਸ ਨੂੰ ਟਰੈਵਲ ਕਰਕੇ ਜਾਂਦਾ ਆ, ਵੱਖ-ਵੱਖ ਸੂਬਿਆਂ ਵਿੱਚ ਜਾਂਦਾ ਆ। ਔਰ ਉਹਨੂੰ ਇੰਨੀਆਂ ਕੁ ਭਾਸ਼ਾ ਆਉਂਦੀਆਂ ਆ ਵੀ ਜੇ ਜਿੱਥੇ ਜਾਂਦਾ ਉੱਥੇ ਦੀ ਭਾਸ਼ਾ ਵਿੱਚ ਜਾ ਕੇ ਪ੍ਰਚਾਰ ਕਰਦਾ ਆ। ਕਿੰਨਾ ਕੰਮ ਕਰ ਰਿਹਾ ਆ ਉਹ ਪਰਮੇਸ਼ਵਰ ਦਾ। ਤੇ ਜਦੋਂ ਉਹਦਾ ਇਨਕਾਊਂਟਰ ਹੋਇਆ ਸੀ, ਸਿੱਧਾ ਯਿਸੂ ਮਸੀਹ ਜੀ ਨਾਲ ਹੀ ਹੋਇਆ ਸੀ, ਕਿਉਂਕਿ ਜਦੋਂ ਇੱਕ ਆਵਾਜ਼ ਆਈ ਔਰ ਰੋਸ਼ਨੀ ਚਮਕੀ ਤਾਂ ਪੌਲੁਸ ਨੇ ਕਿਹਾ ਕਿ ਕੌਣ ਆ? ਤਾਂ ਉਸ ਆਵਾਜ਼ ਨੇ ਕਿਹਾ, ਪੌਲੁਸ, ਤੂੰ ਮੈਨੂੰ ਕਿਉਂ ਸਤਾਉਣਾ ਆ? ਉਹਨੇ ਕਿਹਾ, ਕੌਣ ਆ? ਤਾਂ ਆਵਾਜ਼ ਆਈ, ਮੈਂ ਯਿਸੂ ਆ। ਸਿੱਧਾ ਯਿਸੂ ਮਸੀਹ ਜੀ ਦੇ ਨਾਲ ਉਹਦਾ ਇਨਕਾਊਂਟਰ ਸੀਗਾ। ਫਿਰ ਵੀ ਉਹਦੇ ਜਿਸਮ ਦੇ ਅੰਦਰ ਕੁਛ ਇਹੋ ਜਿਹਾ ਸੀ ਜਿਹੜਾ ਉਹਨੂੰ ਸਤਾਉਂਦਾ ਰਹਿੰਦਾ ਸੀ। ਖੁੱਲ੍ਹ ਕੇ ਉਸ ਚੀਜ਼ ਦਾ ਜ਼ਿਕਰ ਨਹੀਂ ਆ, ਪਰ ਉਹਨੇ ਸਾਫ਼-ਸਾਫ਼ ਦੱਸਿਆ ਕਿ ਕੁਛ ਹੈਗਾ ਆ ਉਹਦੀ ਲਾਈਫ ਵਿੱਚ ਜਿਹੜਾ ਉਹਨੂੰ ਕਸ਼ਟ ਦਿੰਦਾ ਆ, ਦੁੱਖ ਦਿੰਦਾ ਰਹਿੰਦਾ ਆ। ਪਰ ਉਹ ਕੀ ਕਹਿੰਦਾ, ਕਾਹਦੇ ਵਾਸਤੇ ਆ? ਕਿਤੇ ਕਹਿੰਦਾ ਮੈਂ ਫੁੱਲ ਨਾ ਜਾਵਾਂ, ਉਹ ਗੁਣ ਜਿਹੜੇ ਮੇਰੇ ਅੰਦਰ ਆ ਉਹਨਾਂ ਗੁਣਾਂ ਦਾ ਕਰਕੇ ਮੈਂ ਫੁੱਲ ਨਾ ਜਾਵਾਂ, ਕਿਤੇ ਘਮੰਡ ਦੇ ਨਾਲ ਮੈਂ ਪਰਮੇਸ਼ਵਰ ਤੋਂ ਦੂਰ ਨਾ ਹੋ ਜਾਵਾਂ। ਕੀ ਕਹਿੰਦਾ, ਉਹ ਮੈਨੂੰ ਹੂਰੇ ਮਾਰੇ ਤਾਂ ਜੋ ਮੈਂ ਹੱਦੋਂ ਬਾਹਰ ਫੁੱਲ ਨਾ ਜਾਵਾਂ। ਜਦੋਂ ਹੀ ਘਮੰਡ ਆਉਣ ਲੱਗਦਾ ਆ, ਉਹਨੂੰ ਉਹ ਕੰਡਾ ਚੁੱਭਦਾ ਆ ਕਿ ਆਹ ਦੇਖ ਤੇਰੇ ਵਿੱਚ ਕਮੀ ਆ, ਤੇ ਉਹਦੇ ਘਮੰਡ ਨੂੰ ਝੁਕਣਾ ਪੈਂਦਾ ਆ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਆ, ਧਨ ਬਹੁਤ ਆ, ਜ਼ਮੀਨ ਬਹੁਤ ਆ, ਪਰ ਔਲਾਦ ਹੈ ਨਹੀਂ। ਕਿਸੇ ਦੇ ਕੋਲੇ ਦੋ ਪੁੱਤਰ ਹੋ ਸਕਦੇ ਆ, ਚਾਰ ਵੀ ਹੋ ਸਕਦੇ ਆ, ਪਰ ਆਗਿਆਕਾਰੀ ਵਿੱਚ ਨਹੀਂ ਹੋ ਸਕਦੇ। ਕਈ ਵਾਰੀ ਇਹੋ ਜਿਹੀਆਂ ਸਿਚੁਏਸ਼ਨਸ ਵੀ ਹੁੰਦੀਆਂ ਆ ਕਿ ਬਹੁਤ ਸਾਰੇ ਲੋਕ ਏਦਾਂ ਆ, ਉਹਨਾਂ ਦੇ ਕੋਲੇ ਬਹੁਤ ਸੋਹਣੀਆਂ ਨੌਕਰੀਆਂ ਆ, ਸੋਹਣਾ ਪਰਿਵਾਰ ਆ, ਪਰ ਉਹਨਾਂ ਦੇ ਜਿਸਮ ਦੇ ਅੰਦਰ ਕੋਈ ਇਹੋ ਜਿਹੀ ਬਿਮਾਰੀ ਆ ਜਿਹਦਾ ਕਰਕੇ ਉਹ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਪਾਉਂਦੇ। ਜਾਂ ਬਹੁਤ ਪੈਸਾ ਲਾ ਕੇ ਸੋਹਣਾ ਘਰ ਬਣਾਇਆ ਹੋ ਸਕਦਾ ਆ, ਰੀਝਾਂ ਲਾਈਆਂ ਹੋ ਸਕਦੀਆਂ, ਵਿੱਚ ਸੋਹਣਾ ਫਰਨੀਚਰ ਪਾਇਆ ਹੋ ਸਕਦਾ ਆ, ਪਰ ਗੁਆਂਢ ਇਹੋ ਜਿਹਾ ਆ ਕਿ ਤੁਸੀਂ ਆਪਣੀ ਮਰਜ਼ੀ ਨਾਲ ਉਸ ਘਰ ਵਿੱਚ ਹੱਸ ਬੋਲ ਵੀ ਨਹੀਂ ਸਕਦੇ। ਤੁਸੀਂ ਜਦੋਂ ਸੌਣਾ ਚਾਹੁੰਦੇ ਆ ਤੇ ਨਾਲ ਦੇ ਘਰ ਵਾਲੇ ਸ਼ਾਊਟ ਕਰਨ ਲੱਗ ਜਾਂਦੇ ਆ, ਰੌਲਾ ਪਾਉਣ ਲੱਗ ਜਾਂਦੇ ਆ। ਉਹ ਆਪਣੀ ਮਰਜ਼ੀ ਦੇ ਨਾਲ ਜੋ ਤੁਸੀਂ ਨਹੀਂ ਸੁਣਨਾ, ਉਹ ਇਹੋ ਜਿਹੀਆਂ ਚੀਜ਼ਾਂ ਪਲੇ ਕਰਨੀਆਂ ਸ਼ੁਰੂ ਕਰ ਦਿੰਦੇ, ਵਜਾਉਣ ਲੱਗ ਜਾਂਦੇ ਆ। ਜਾਂ ਬਿਨਾਂ ਮਤਲਬ ਦੇ ਉਹ ਤੁਹਾਡੇ ਨਾਲ ਝਗੜੇ ਛੇੜਦੇ ਹੋ ਸਕਦੇ ਆ। ਘਰ ਵੀ ਹੈਗਾ ਆ, ਫਰਨੀਚਰ ਵੀ ਹੈਗਾ ਆ, ਪਰ ਸੁੱਖ ਹੈ ਨਹੀਂਗਾ। ਇਸੇ ਤਰ੍ਹਾਂ ਕੋਈ ਨੌਜਵਾਨ ਐਨ ਹੱਟਾ ਕੱਟਾ ਸਰੀਰ ਦਾ ਤਕੜਾ ਹੋ ਸਕਦਾ ਆ, ਖੂਬਸੂਰਤ ਹੋ ਸਕਦੇ ਆ ਨੌਜਵਾਨ ਭੈਣ ਭਰਾ, ਪੜ੍ਹੇ ਲਿਖੇ ਹੋ ਸਕਦੇ ਆ, ਪਰ ਡਿਪਰੈਸ਼ਨ ਦੇ ਸ਼ਿਕਾਰ ਆ।
ਉਹਨਾਂ ਨੂੰ ਉਹਨਾਂ ਦੀ ਖੂਬਸੂਰਤੀ ਦਾ, ਉਹਨਾਂ ਦੀ ਐਜੂਕੇਸ਼ਨ ਦਾ, ਉਹਨਾਂ ਦੇ ਬਲ ਦਾ, ਉਹਨਾਂ ਦੇ ਟੈਲੈਂਟ ਦਾ ਕੋਈ ਅਹਿਸਾਸ ਹੀ ਨਹੀਂ ਹੋ ਰਿਹਾ। ਡਿਪਰੈਸ਼ਨ ਉਹਨਾਂ ਦੇ ਉੱਤੇ ਭਾਰੀ ਹੋ ਗਿਆ ਆ। ਇਹ ਸਭ ਕੀ ਆ? ਇਹ ਉਹੀ ਕੰਡੇ ਆ ਜਿਹੜੇ ਹਵਾ ਕੱਢਣ ਦੇ ਲਈ ਚੋਭੇ ਗਏ ਆ ਕਿ ਬਹੁਤਾ ਫੁੱਲ ਨਾ ਜਾਵੇਂ। ਜੇ ਨੌਕਰੀ ਵੀ ਹੈਗੀ ਆ, ਪੈਸਾ ਧੇਲਾ ਹੈਗਾ ਆ, ਪਰਿਵਾਰ ਵੀ ਚੰਗਾ ਆ ਤੇ ਸਰੀਰ ਵੀ ਕਾਇਮ ਹੋਵੇ, ਉਸ ਬੰਦੇ ਨੇ ਤਾਂ ਕਿਸੇ ਹੋਰ ਨੂੰ ਬੰਦਾ ਹੀ ਨਹੀਂ ਸਮਝਣਾ। ਇਸ ਲਈ ਕੁਛ ਨਾ ਕੁਛ ਇਹੋ ਜਿਹਾ ਰੱਖਿਆ ਆ ਜਿੱਥੇ ਉਹਨੂੰ ਅਹਿਸਾਸ ਹੋਵੇ ਕਿ ਮੇਰੇ ਨਾਲੋਂ ਵੀ ਬੈਸਟ ਕੋਈ ਹੋਰ ਹੈਗਾ ਆ। ਜਿਹਦੇ ਕੋਲੇ ਘਰ ਆ, ਸਾਰੇ ਸੁੱਖ ਆਰਾਮ ਦੀਆਂ ਚੀਜ਼ਾਂ ਆ ਉਹਦੇ ਕੋਲੇ, ਉਹਨੇ ਤਾਂ ਕਿਸੇ ਨੂੰ ਟਿਕਣ ਨਹੀਂ ਦੇਣਾ, ਪਰ ਉਹ ਬੇਆਰਾਮ ਰਹਿੰਦਾ ਆ। ਇਸ ਲਈ ਉਹ ਆਰਾਮ ਨੂੰ ਤਰਸਦਾ ਆ ਤੇ ਦੂਜੇ ਦੀ ਬੇਆਰਾਮੀ ਨੂੰ ਸਮਝ ਸਕਦਾ ਆ। ਹੁਣ ਸਾਡਾ ਦੇਖਣ ਦਾ ਨਜ਼ਰੀਆ ਆ, ਜਾਂ ਤਾਂ ਅਸੀਂ ਇਹਨਾਂ ਨੂੰ ਪ੍ਰੋਬਲਮ ਸਮਝ ਸਕਦੇ ਆ ਕਿ ਮੇਰੀ ਜ਼ਿੰਦਗੀ 'ਚ ਇੰਨੀ ਵੱਡੀ ਪ੍ਰੋਬਲਮ ਆ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਇਹਨੂੰ ਕਿੱਦਾਂ ਡੀਲ ਕਰਨਾ ਆ। ਪਰ ਜੇ ਤੁਸੀਂ ਪੌਲੁਸ ਦੇ ਵਾਂਗ ਦੇਖੋ, ਉਹ ਚੰਗੀਆਂ ਚੀਜ਼ਾਂ ਨੂੰ ਬਰਕਤਾਂ ਸਮਝ ਕੇ ਲੈ ਰਿਹਾ ਆ ਔਰ ਜੀਵਨ ਵਿਚਲੇ ਕਸ਼ਟ ਨੂੰ ਉਹ ਪਰਮੇਸ਼ਵਰ ਦੀ ਇੱਕ ਤਾੜਨਾ ਦੇ ਵਜੋਂ ਲੈ ਰਿਹਾ ਕਿ ਉਹ ਇਸ ਲਈ ਆ ਕਿ ਮੈਂ ਘਮੰਡੀ ਨਾ ਹੋ ਜਾਵਾਂ। ਅਸੀਂ ਵੀ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਇੱਕ ਦੋ ਚੀਜ਼ਾਂ ਆ ਜਿਹੜੀਆਂ ਡਿਸਟਰਬ ਕਰਦੀਆਂ ਆ, ਅਸੀਂ ਉਹਨਾਂ ਨੂੰ ਪਰਮੇਸ਼ਵਰ ਦੀ ਤਾੜਨਾ ਵਜੋਂ ਲੈਣਾ ਆ ਕਿ ਇਹ ਸਾਨੂੰ ਲਿਮਿਟ ਵਿੱਚ ਰੱਖਣ ਦੇ ਲਈ ਆ ਕਿ ਅਸੀਂ ਹੱਦੋਂ ਬਾਹਲੇ ਫੁੱਲ ਨਾ ਜਾਈਏ, ਅਸੀਂ ਕਿਤੇ ਦੂਜੇ ਦੇ ਉੱਤੇ ਹਾਵੀ ਹੋਣ ਵਾਲੇ ਨਾ ਹੋ ਜਾਈਏ, ਅਸੀਂ ਕਿਤੇ ਦੂਜਿਆਂ ਨੂੰ ਸਤਾਉਣ ਵਾਲੇ ਨਾ ਬਣ ਜਾਈਏ। ਇਸ ਲਈ ਇਹ ਚੀਜ਼ਾਂ ਆ। ਔਰ ਪਰਮੇਸ਼ਵਰ ਦੇ ਅੱਗੇ ਪੌਲੁਸ ਨੇ ਪ੍ਰਾਰਥਨਾ ਵੀ ਕੀਤੀ, ਕਹਿੰਦਾ ਇਹਦੇ ਲਈ ਮੈਂ ਪ੍ਰਭੂ ਦੇ ਅੱਗੇ 3 ਵਾਰ ਬੇਨਤੀ ਕੀਤੀ। ਕਿੰਨੀ ਵਾਰੀ ਬੇਨਤੀ ਕੀਤੀ? 3 ਵਾਰ ਦਾ ਮਤਲਬ ਕਿ ਮੈਂ ਵਾਰ-ਵਾਰ ਬੇਨਤੀ ਵੀ ਕੀਤੀ ਆ ਪਰਮੇਸ਼ਵਰ ਦੇ ਅੱਗੇ। ਕੀ ਬੇਨਤੀ ਕੀਤੀ? ਭਈ ਇਹ ਮੈਥੋਂ ਦੂਰ ਹੋਵੇ। ਕਹਿੰਦਾ ਮੈਂ ਪਰਮੇਸ਼ਵਰ ਨੂੰ ਕਿਹਾ ਆ ਕਿ ਇਹ ਮੇਰੇ ਤੋਂ ਦੂਰ ਹੋ ਜਾਵੇ।
ਅਤੇ ਉਸਨੇ ਮੈਨੂੰ ਆਖਿਆ, ਭਈ ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਹੈ। ਹਾਲੇਲੂਇਆ। ਕੀ ਕਹਿੰਦਾ? ਮੈਨੂੰ ਉੱਤਰ ਕੀ ਮਿਲਿਆ ਪਰਮੇਸ਼ਵਰ ਦੇ ਕੋਲੋਂ? ਮੇਰੀ ਕਿਰਪਾ ਹੀ ਤੇਰੇ ਲਈ ਬਥੇਰੀ ਹੈ। ਤੇ ਉਹਦੀ ਕਿਰਪਾ ਕੀ ਆ? ਅੱਜ ਆਪਾਂ ਜਿਉਂਦੇ ਆ, ਜਾਗਦੇ ਆ, ਸੁਣਦੇ ਆ, ਦੇਖਦੇ ਆ, ਬੋਲਦੇ ਆ, ਖਾਣ ਨੂੰ ਮਿਲ ਗਿਆ ਆ, ਨਿਆਣੇ ਹੈਗੇ ਆ, ਘਰ ਹੈਗਾ ਆ, ਸਿਰ ਤੇ ਛੱਤ ਹੈਗੀ ਆ, ਆਉਣ ਜਾਣ ਦਾ ਸਾਧਨ ਹੈਗਾ ਆ, ਜੇਬ 'ਚ ਚਾਰ ਨੋਟ ਵੀ ਹੈਗੇ ਆ। ਇਹ ਸਭ ਕੀ ਆ? ਇਹ ਉਹਦੀ ਕਿਰਪਾ ਹੀ ਤੇ ਆ। ਹਾਲੇਲੂਇਆ। ਕਿੰਨਿਆਂ ਉੱਤੇ ਪਰਮੇਸ਼ਵਰ ਦੀ ਕਿਰਪਾ ਆ? ਉਹਦੀ ਕਿਰਪਾ ਹੀ ਬਥੇਰੀ ਆ। ਹਾਲੇਲੂਇਆ, ਹਾਲੇਲੂਇਆ। ਇਹ ਅੱਖਾਂ ਉਹਦੀਆਂ ਹੀ ਦਿੱਤੀਆਂ ਆ, ਕਿਰਪਾ ਆ ਤਾਂ ਹੀ ਕੰਮ ਕਰੀ ਜਾਂਦੀਆਂ ਆ। ਜੋ ਕੁਛ ਆਪਣੇ ਕੋਲ ਆ ਨਾ, ਇਹ ਉਹਦੀ ਕਿਰਪਾ ਆ। ਬਹੁਤ ਸਾਰੇ ਲੋਕੀ ਰਾਤੀ ਪਲੈਨਿੰਗ ਬਣਾ ਕੇ ਸੁੱਤੇ ਹੋਣੇ ਆ, ਪਰ ਵਿਚਾਰਿਆਂ ਨੂੰ ਚਾਂਸ ਨਹੀਂ ਮਿਲਿਆ ਕਿ ਉਹ ਆਪਣੀ ਯੋਜਨਾ ਦੇ ਹਿਸਾਬ ਨਾਲ ਉੱਠਦੇ। ਤੇ ਅੱਜ ਦਾ ਦਿਨ ਆਪਾਂ ਨੂੰ ਮਿਲ ਗਿਆ, ਇਹ ਕਿਰਪਾ ਨਹੀਂ ਆ ਤੇ ਹੋਰ ਕੀ ਆ? ਕੋਈ ਆਪਾਂ ਪੈਸਾ ਧੇਲਾ ਦੇ ਕੇ ਥੋੜੀ ਖਰੀਦਿਆ ਅੱਜ ਦਾ ਦਿਨ, ਤੇ ਨਾ ਇੰਨੀਆਂ ਖੂਬੀਆਂ ਹੀ ਆਪਣੇ ਵਿੱਚ। ਭਾਵੇਂ ਇਸ ਧਰਤੀ ਉੱਤੇ ਜਿੰਨੇ ਮਰਜ਼ੀ ਅਮੀਰ ਲੋਕੀ ਹੋਣ, ਪਰ ਉਹ ਜ਼ਿੰਦਗੀ ਖਰੀਦ ਨਹੀਂ ਸਕਦੇ। ਅਗਰ ਸਾਨੂੰ ਜ਼ਿੰਦਗੀ ਮਿਲੀ ਹੋਈ ਆ ਔਰ ਪ੍ਰਤੀ ਦਿਨ ਮਿਲ ਰਹੀ ਆ, ਇਹਦਾ ਮਤਲਬ ਉਹਦੀ ਕਿਰਪਾ ਸਾਡੇ ਉੱਤੇ ਬਹੁਤੀ ਆ। ਹਾਲੇਲੂਇਆ। ਇਸ ਲਈ ਕਦੇ ਵੀ ਪਰਮੇਸ਼ਵਰ ਦੇ ਨਾਲ ਨਾਰਾਜ਼ ਨਹੀਂ ਹੋਣਾ। ਬਸ ਇਹ ਚੇਤੇ ਰੱਖਣਾ ਕਿ ਪਰਮੇਸ਼ਵਰ ਦੀ ਕਿਰਪਾ ਮੇਰੇ ਉੱਤੇ ਬਥੇਰੀ ਆ।